ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਅੱਜ ਨਾ ਆਪਣਾ ਕਾਲਜ ਦਾ ਦੂਜਾ ਦਿਨ ਆ, ਠੀਕ ਆ। ਤੇ ਥੋੜ੍ਹਾ ਮੈਂ ਲੋਈ ਨਾਲ ਲੈ ਲਈ, ਕਿਉਂਕਿ ਯਾਰ ਪਤਾ ਕੀ ਚੱਕਰ ਆ, ਉੱਥੇ ਨਾ ਠੰਡ ਜਿਹੀ ਬੜੀ ਹੋ ਜਾਂਦੀ, ਕੋਟੀ ਦੇ ਵਿੱਚੋਂ ਆਰ ਪਾਰ ਠੰਡ ਲੱਗਦੀ ਰਹਿੰਦੀ ਆ। ਲੋਈ ਕਾਫੀ ਗਰਮ ਹੁੰਦੀ, ਪਰ ਇਹਦੇ ਆਰ ਪਾਰ ਨਹੀਂ ਹੋ ਜਾਂਦੀ, ਸਿੱਧੀ ਜਿਹੜੀ ਗੱਲ। ਤਾਂ ਹੋ ਗਿਆ, ਬਾਕੀ ਲੇਟ ਹੁੰਦੇ ਸੀ ਤੇ ਫਟਾਫਟ ਜਾਣ ਲਈ ਪਰਨਾ ਬੰਨ੍ਹ ਲਿਆ ਆਪਾਂ। ਤਾਂ ਪਹੁੰਚਦੇ ਹਾਂ ਫਟਾਫਟ ਕਾਲਜ। ਬਸ ਬੱਸ ਅੱਡੇ ਪਹੁੰਚਣ ਹੀ ਵਾਲਾ, 15-20 ਮਿੰਟ 'ਚ ਪਹੁੰਚ ਜਾਊਂਗਾ college we. So we are at college now. ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਮੇਰੇ ਖਿਆਲ ਨਾਲ ਮੈਂ ਹੀ ਆਇਆ ਇਕੱਲਾ ਹਾਲੇ ਤੇ, ਜੇ ਕੋਈ ਨਾ ਆਇਆ ਹੋਇਆ ਹੋਰ ਤੇ ਮੇਰੇ ਨਾਲ ਤਾਂ ਪ੍ਰੈਂਕ ਹੀ ਹੋ ਜਾਣਾ ਜੀ। ਲੋ, ਸਹੀ ਗੱਲ ਆ ਵੇ, ਗੇਟ ਦੋਨੋਂ ਬੰਦ ਆ ਭਾਈ, ਕੋਈ ਆਇਆ ਹੋਇਆ ਹੈਗਾ ਨਹੀਂ ਆ। ਦਇਆ ਦਰਵਾਜ਼ਾ ਤੋੜਨਾ ਪੈਣਾ ਅੱਜ ਫਿਰ ਤੋਂ। ਲੋ, ਫਿਰ ਤੋਂ ਖਾਲੀ ਕਲਾਸ। ਆਹ ਖਾਲੀ ਕਲਾਸ ਪਈ ਹੈ ਤੇ ਆਪਾਂ ਹੁਣ ਫਿਰ ਵੇਹਨੇ ਆਂ, ਉੱਥੇ ਖਲੋਂਦੇ ਆਂ ਪੌੜੀਆਂ ਲਾਗੇ, ਸਰ ਆਉਂਦੇ ਅਟੈਂਡੈਂਸ ਲਵਾ ਲੈਂਦੇ ਆਂ। ਉਹ ਆ ਗਏ, ਮੈਨੂੰ ਕਹਿੰਦੇ ਆ ਜਾਵਾਂਗੇ ਸਾਰੇ ਜਣੇ, ਹੁਣ ਕੋਈ ਵੀ ਨਹੀਂ ਆਇਆ। ਤਾਂ ਯਾਰ ਹੁਣੇ ਹੁਣੇ ਪਤਾ ਲੱਗਾ ਕਿ ਬਸ ਮੈਂ ਹੀ ਆਇਆ ਪੂਰੀ ਕਲਾਸ ਦੇ ਵਿੱਚੋਂ ਤੇ ਮੈਂ ਐਵੇਂ ਆ ਗਿਆ। ਵੈਸੇ ਅਟੈਂਡੈਂਸ ਮੇਰੀ ਲੱਗ ਚੁੱਕੀ ਹੈ ਤੇ ਸਰ ਨੇ ਨਾ ਸਿਲੇਬਸ ਦੱਸ ਦਿੱਤਾ ਹੈ ਯਾਰ ਕੀ ਦਾ ਆਪਣੇ ਸਮੈਸਟਰ ਦਾ ਜੋ ਵੀ ਹੈਗਾ ਨਾ, ਤੇ ਸਿਲੇਬਸ ਦੀ ਮੈਂ ਫੋਟੋ ਖਿੱਚ ਕੇ ਰੱਖ ਲਈ ਹੈ। ਹੁਣ ਮੈਂ ਚੱਲਦਾ ਲਾਇਬ੍ਰੇਰੀ ਦੇ ਵਿੱਚ, ਆਪਣੀਆਂ ਪੁਰਾਣੀਆਂ ਕਿਤਾਬਾਂ ਵਾਪਸ ਕਰਕੇ ਆਵਾਂ ਜਿਹੜੀਆਂ ਲਈਆਂ ਸੀ, ਕਿਉਂਕਿ ਪੁਰਾਣੀਆਂ ਵਾਪਸ ਕਰਾਂਗੇ ਤਾਂ ਹੀ ਤਾਂ ਨਵੀਆਂ ਮਿਲਣਗੀਆਂ। ਹੋ ਜਾ ਬੰਦ, ਚੱਲ ਮੈਂ ਹੋ ਕੇ ਆਉਣਾ। ਤਾਂ ਯਾਰ ਮੈਂ ਨਾ ਹੁਣ ਆਪਣੀਆਂ ਸਾਰੀਆਂ ਕਿਤਾਬਾਂ ਕਰ ਆਇਆ ਵਾਂ ਵਾਪਸ, ਤੇ ਨੈਕਸਟ ਲੈਕਚਰ ਦੇ ਵਿੱਚ 20 ਮਿੰਟ ਆ, ਵੈਸੇ ਤਾਂ ਮੈਨੂੰ ਲੱਗਦਾ ਨਹੀਂ ਮੇਰਾ ਲੈਕਚਰ ਲੱਗੂਗਾ, ਕਿਉਂਕਿ ਇਕੱਲੇ ਬੰਦੇ ਦਾ ਨਹੀਂ ਲੱਗਦਾ ਹੁੰਦਾ। ਤਾਂ ਮੈਂ ਚੱਲਿਆ, ਮੈਂ ਸੁਖਰਾਜ ਵੱਲ ਚੱਲਦਾ। ਜੇਕਰ ਉਹਦੀ ਕਲਾਸ 'ਚ ਬੰਦੇ ਆਏ ਹੋਏ ਤਾਂ ਵਧੀਆ ਗੱਲ ਹੈ, ਨਾ ਆਏ ਹੋਏ ਤਾਂ ਫਿਰ ਉਹਨੂੰ ਲੈ ਕੇ ਕਾਲਜ ਤੁਰਾਂ ਫਿਰਾਂਗੇ, ਫਿਰ ਘਰੇ ਜਾ ਕੇ ਛੇਤੀ ਕੀ ਕਰਨਾ ਹੈ ਨਾ। ਬਾਕੀ ਵੈਸੇ ਕੋਈ ਪਤਾ ਨਹੀਂ, ਲੈਕਚਰ ਲੱਗ ਵੀ ਜਾਵੇ, ਨੈਗੇਟਿਵ ਨਹੀਂ ਸੋਚੀਦਾ ਹੁੰਦਾ। ਲਓ ਜੀ, ਨਵੀਂ ਖਬਰ, ਸੁਖਰਾਜ ਦਾ ਲੈਕਚਰ ਲੱਗ ਰਿਹਾ ਵਾ, ਸਾਡਾ ਹੀ ਨਹੀਂ ਹਲੇ ਲੱਗ ਰਿਹਾ। ਚਲੋ ਕੋਈ ਨਹੀਂ, ਉਹਦੀ ਕਲਾਸ 'ਚ ਆਏ ਤਿੰਨ ਚਾਰ ਜਣੇ। ਤਾਂ ਯਾਰ ਸਾਡਾ ਤਾਂ ਵੈਸੇ ਦੂਜਾ ਲੈਕਚਰ ਵੀ ਨਹੀਂ ਲੱਗਾ, ਹੁਣ ਆਪਣੇ ਨਾਲ ਸੁਖਰਾਜ ਵੀ ਆ ਗਿਆ ਵਾ। ਉਹ ਮੂੰਹ ਲਾਹ ਦਿਆ ਕਰ ਇੱਕ ਅੱਧੀ ਵਾਰੀ, ਲੋਕਾਂ ਨੂੰ ਪਤਾ ਲੱਗੇ ਕਿਹੜਾ ਬੰਦਾ ਸੀ ਸਾਡੇ ਨਾਲ। ਹਾਂ, ਠੀਕ ਆ, ਹੁਣ ਅਸੀਂ ਦੋਵੇਂ ਜਣੇ ਚੱਲੇ ਆਂ, ਪੂਰੇ ਕਾਲਜ 'ਚ ਘੁੰਮਾਂ ਫਿਰਾਂਗੇ, ਫੋਟੋ ਫੋਟੋ ਖਿੱਚਾਂਗੇ, ਜਿੰਨ ਚਿਰ ਤੱਕ ਕੋਈ ਲੈਕਚਰ ਨਹੀਂ ਲੱਗਦਾ ਅਗਲਾ। ਬਾਕੀ ਯਾਰ ਅੱਜ ਅਸੀਂ ਨਾ ਪੂਰੇ ਕਾਲਜ ਦੇ ਵਿੱਚ ਲੋਕੇਸ਼ਨਾਂ ਲੱਭ ਲੱਭ ਕੇ ਨਾ, ਕਿਆ ਬਾਤ, ਮੈਂ ਨਾ ਕਿਆ ਹੀ ਫੋਟੋਆਂ ਖਿੱਚੀਆਂ ਨੇ ਇੱਕ ਤੋਂ ਇੱਕ, ਠੀਕ ਹੈ। ਜਿਹੜਾ ਬੰਦੇ ਕਹਿੰਦੇ ਆ ਨਾ ਕਿ ਲੋਕੇਸ਼ਨ ਵਧੀਆ ਹੋਣੀ ਚਾਹੀਦੀ ਆ ਫੋਟੋਆਂ ਖਿੱਚਣ ਦੇ ਲਈ, ਹੁਣ ਅਸੀਂ ਝੂਠੇ ਪਾ ਤਾ ਦੋਵੇਂ ਜਣਿਆਂ ਨੇ, ਮਤਲਬ ਕਿਆ ਹੀ ਲੋਕੇਸ਼ਨਾਂ ਲੱਭੀਆਂ ਨੇ, ਤੁਹਾਨੂੰ ਲੱਗੂਗਾ ਨਹੀਂ ਕਾਲਜ 'ਚ। ਮੈਂ ਵੈਸੇ ਤੁਹਾਨੂੰ ਲਾ ਦੂੰਗਾ ਇਹਦੇ ਬਾਅਦ ਦੋ ਚਾਰ ਫੋਟੋਆਂ ਆਪਣੀਆਂ। ਬਾਕੀ ਹੁਣ ਸੁਖਰਾਜ ਤੇ ਗਿਆ ਵਾ ਰੋਟੀ ਲੈਣ, ਮੇਰੇ ਤੋਂ ਵੀ ਰੋਟੀ ਹੈਗੀ, ਅਸੀਂ ਦੋਵੇਂ ਬੈਠ ਕੇ ਰੋਟੀ ਖਾਵਾਂਗੇ ਹੁਣ ਇਕੱਠੇ।
ਲਓ ਜੀ, ਆਹ ਵੀ ਆ ਗਿਆ ਨੇ, ਬੈਗ ਲੈ ਕੇ ਆਇਆ ਇੱਥੇ ਹੀ, ਨਾਲ ਹੀ ਰੋਟੀ ਰੂਟੀ ਲੈ ਆਏ। ਨਹੀਂ, ਰੋਟੀ ਰੂਟੀ ਖਾਂਦੇ ਆ ਤੇ ਬਾਕੀ ਉਹ ਹੁਣ ਟਾਈਮ ਵੇਖ ਲਈਏ।
ਬੈਗ ਕਿੰਨਾ ਭਾਰਾ ਏ।
ਭਰਾ, ਇਹ ਮੈਂ ਬੁੱਕਸ ਲੈ ਆਇਆ, ਸਵੇਰੇ ਲੈ ਆਇਆ ਭਰਾ, ਉਹ ਸਾਰੀਆਂ ਲਾਇਬ੍ਰੇਰੀ ਚ। 11:45 ਹੋਏ ਹਲੇ। ਲਾਇਬ੍ਰੇਰੀ ਚ ਮੈਂ ਸਾਰੀਆਂ ਵਾਪਸ ਕਰਤੀਆਂ, ਮੈਂ ਕਿਹਾ ਫਿਰ ਬੈਗ ਹੌਲਾ ਹੀ ਹੋਣਾ ਸੀ। ਵੇਖ ਲੈ ਬੈਗ ਵੀ ਐਪਲ ਦਾ। ਮੰਨਦਾ ਅਮੀਰੀ ਝਲਕ ਰਹੀ ਅਮੀਰੀ। अब पैसों में अंधा हो चुका हूँ मैं। ਸੱਚੀ ਹੌਲਾ ਹੋ ਗਿਆ ਉਹ। ਮਤਲਬ ਅੱਜ ਤੁਹਾਨੂੰ ਮੈਂ ਆਪਣਾ ਲੈਜੈਂਡਰੀ ਟਿਫਨ ਖਵਾਉਣਾ, ਜਿਹੜਾ ਮੰਮੀ ਨੇ ਆਪਣੇ ਹੱਥਾਂ ਨਾਲ ਬਣਾ ਕੇ ਰੱਖਿਆ, ਉਹ ਖੁੱਲ੍ਹਾ ਹੀ ਪਿਆ ਸੀ। ਹਾਂ, ਚਲੋ ਰੋਟੀ ਖਾਈਏ ਯਾਰ। ਚਲੋ ਤੁਸੀਂ ਵੀ ਕੱਢੋ, ਖਾਂਦੇ ਆ। ਉਹ ਟਿਫਨ ਪੂਰਾ ਪ੍ਰੈਕਟਿਸ ਕਰਕੇ ਲੈ ਕੇ ਆਇਆ ਘਰੋਂ। ਐ ਚੈੱਕ ਕਰੋ, ਮੁੰਡਾ ਗਰਮ ਪਾਣੀ ਵੀ ਲੈ ਕੇ ਆਉਂਦਾ ਏ। ਇੱਥੋਂ ਪਤਾ ਲੱਗਦਾ ਕਿ ਪੂਰਾ ਠੰਡ ਤੋਂ ਮਤਲਬ ਖੌਫ ਹੋਏ ਪਏ ਆ ਠੰਡ ਦੇ ਨਾਲ। ਸਹੀ ਗੱਲ ਹੈ, ਠੰਡ ਦਾ ਭਰਾ ਬਚਣਾ ਚਾਹੀਦਾ ਜਿੰਨਾ ਬਚਿਆ ਜਾਵੇ। ਚਲੋ ਠੀਕ ਹੈ, ਰੋਟੀ ਖਾਂਦੇ ਫਿਰ। ਤਾਂ ਯਾਰ ਹੁਣ ਨਾ ਇਸ ਵੇਲੇ ਤੇ ਸਾਡੇ ਕਿੰਨਾ ਟਾਈਮ ਹੋ ਗਿਆ? 12:15 ਹੋਏ ਆ ਤੇ ਅਸੀਂ ਦੋਵੇਂ ਚੱਲੇ ਹੁਣ ਘਰਾਂ ਨੂੰ, ਕਿਉਂਕਿ ਹੁਣ ਤਾਂ ਕੋਈ ਟਾਈਮ ਬਚਿਆ ਨਹੀਂ, ਕੋਈ ਬੰਦਾ ਬੁੰਦਾ ਹੈਗਾ ਨਹੀਂ ਲਾਗੇ ਸ਼ਾਗੇ ਸਾਡੇ। ਫੋਟੋਆਂ ਅਸੀਂ ਖਿੱਚਣੀਆਂ ਖਿੱਚ ਲਈਆਂ, ਠੀਕ ਹੈ। ਘਰੇ ਪਹੁੰਚ ਕੇ ਤੇ ਹੁਣ ਰੋਟੀ ਰੂਟੀ ਖਾ ਲਾਂਗੇ। ਵੈਸੇ ਦੋ ਖਾ ਲਈਆਂ, ਹੋਰ ਖਾ ਲਾਂਗੇ, ਕੋਈ ਨਹੀਂ। ਹਾਂ, ਠੰਡ 'ਚ ਕਿਹੜਾ ਪਤਾ ਲੱਗਦਾ ਭਰਾ।
ਚਾਹ ਚੂਹ ਪੀਵਾਂਗੇ, ਸਾਰਿਆਂ ਨਾਲੋਂ ਮੇਨ ਗੱਲ।
ਚਾਹ ਉਹ ਮੇਨ ਹੈ। ਬਾਕੀ ਕੰਬਲ 'ਚ ਬਹਿ ਕੇ ਮੂੰਗਫਲੀ ਰਿਓੜੀਆਂ ਤੇ ਤੁਹਾਨੂੰ ਪਤਾ ਹੈਗੀਆਂ ਹੀ ਆ ਆਪਣੇ ਕੋਲ, ਲੋਹੜੀ ਦੀਆਂ ਬਚੀਆਂ ਹੋਈਆਂ, ਉਹ ਮੁਕਾਉਣੀਆਂ ਕਿਹਨੇ, ਸਾਡਾ ਹੀ ਜ਼ਿੰਮਾ ਨੇ। ਹੈਂ, ਬਾਕੀ ਪਹੁੰਚਦੇ ਹੁਣ ਘਰੇ। ਤੇ ਯਾਰ ਹੁਣ ਨਾ ਆਪਾਂ ਘਰੇ ਪਹੁੰਚ ਚੁੱਕੇ ਹਾਂ, ਰਜਾਈ 'ਚ ਬੈਠ ਚੁੱਕੇ ਹਾਂ। ਮੈਂ ਹੁਣੇ ਹੁਣੇ ਰਜਾਈ ਲਈ ਆ। ਤੇ ਭਾਈ ਸਾਹਿਬ ਆਪਣੇ ਕੋਲ ਆ ਗਈ ਰੋਟੀ, ਉਹ ਗੰਢੇ, ਦਾਲ, ਸਾਰਾ ਕੁਝ। ਵੈਸੇ ਤਾਂ ਸਾਗ ਬਣਿਆ ਵਾ, ਮੈਂ ਨਹੀਂ, ਮੈਨੂੰ ਤੁਸੀਂ ਰਾਤ ਵਾਲੀ ਦਾਲ ਫੜਾ ਦਿਓ, ਮੈਨੂੰ ਦਾਲ ਜ਼ਿਆਦਾ ਸਵਾਦ ਲੱਗਦੀ ਹੈ ਸਾਗ ਨਾਲੋਂ। ਉਹ ਸਿੱਧਾ ਜਿਹਾ ਹੈ ਕਿ ਨਹੀਂ, ਮੈਨੂੰ ਨਹੀਂ ਸਵਾਦ ਲੱਗਦਾ, ਪਤਾ ਨਹੀਂ ਕੀ ਸਾਗ 'ਚ ਲੋਕੀ ਖਾਂਦੇ ਰਹਿੰਦੇ ਆ। ਮੈਨੂੰ ਸਾਗ ਕਦੀ ਵੀ ਨਹੀਂ ਇੰਨਾ ਸਵਾਦ ਲੱਗਾ ਹੀ ਨਹੀਂ ਆ। ਇਸ ਕਰਕੇ ਆਪਾਂ ਖਾਵਾਂਗੇ ਦਾਲ ਨਾਲ ਰੋਟੀ। ਚਲੋ ਰੋਟੀ ਖਾਂਦੇ ਹਾਂ ਫਟਾਫਟ। ਵੈਸੇ ਵੀ 2 ਨਹੀਂ, 1:30 ਵਜੇ ਚੱਲੇ ਵਾ। ਯਾਰ ਇਸ ਵੇਲੇ ਨਾ 2 ਵਜੇ ਆ ਪੂਰੇ ਪੂਰੇ, ਠੀਕ ਆ। ਤੇ ਜਦੋਂ 1:30 ਕੁ ਵਜੇ ਸੀ ਨਾ, ਉਦੋਂ ਨਾ ਧੁੱਪ ਨਿਕਲ ਆਈ ਸੀ, ਠੀਕ ਆ, ਜਦੋਂ ਮੈਂ ਰੋਟੀ ਖਾਣ ਡਿਆ ਹਾਂ। ਤੇ ਮੈਂ ਕਿਹਾ ਚਲੋ ਯਾਰ ਹੁਣ ਧੁੱਪ ਹੈਗੀ ਆ ਤੇ ਇਸ ਵੇਲੇ ਪਹੁੰਚਣ ਸਾਹਿਬ ਮੱਥਾ ਟੇਕ ਆਉਂਦੇ ਆ ਧੁੱਪ ਦੇ ਵਿੱਚ ਤੁਰਦੇ ਤੁਰਦੇ, ਨਾਲੇ ਧੁੱਪ ਸੇਕ ਲਾਂਗੇ, ਨਾਲੇ ਥੋੜ੍ਹਾ ਬਾਹਰ ਘੁੰਮ ਲਾਂਗੇ, ਹੈ ਨਾ। ਤੇ ਫਿਰ ਮੈਂ ਜਾ ਰਿਹਾ ਹੁਣ। ਵਧੀਆ ਇਸ ਵੇਲੇ ਯਾਰ, ਕਿਤੇ ਕਾਲਜ ਹੀ ਧੁੱਪ ਨਿਕਲ ਆਉਂਦੀ, ਹੋਰ ਵਧੀਆ ਰਹਿੰਦਾ ਦਿਨ। ਮੈਂ ਫਿਰ ਸ਼ਾਇਦ ਥੋੜ੍ਹਾ ਰੁਕ ਵੀ ਜਾਂਦਾ ਉੱਥੇ, ਉਹ ਠੰਡ ਜਿਹੀ ਬੜੀ, ਮੈਂ ਤਾਂ ਵਾਪਸ ਆ ਗਿਆ ਕਾਲਜ ਤੋਂ ਛੇਤੀ। ਬਾਕੀ ਹੁਣ ਵਧੀਆ ਲੱਗ ਰਿਹਾ, ਥੋੜ੍ਹੀ ਥੋੜ੍ਹੀ ਹਵਾ ਵੀ ਆ, ਧੁੱਪ ਵੀ ਆ, ਵਧੀਆ ਸਾਰਾ ਮੌਸਮ। ਚਲੋ ਯਾਰ ਹੁਣ ਨਾ ਮੈਂ ਪਹੁੰਚਣ ਸਾਹਿਬ ਪਹੁੰਚ ਗਿਆ। ਐਂਡ ਨਾ ਉੱਧਰ ਚੈੱਕ ਕਰੋ, ਟਰਾਲੀ ਜਿਹੀ ਦਿਖਣ ਦੀ ਦੂਰ ਜੇ। ਆਹ ਆ ਰਹੇ ਆ ਲੱਗੇ ਲੱਗੇ ਪੰਘੂੜੇ ਪੰਘਾੜੇ ਐ ਪੂਰਾ। ਮੈਂ ਨਾ ਤਿਆਰੀ ਹੁਣ ਹੋ ਗਈ ਫਿਰ। ਮੈਂ ਨਾ ਝੂਟੇ ਲਿਆ ਕਰਾਂਗੇ ਆਪਾਂ, ਝੂਟੇ, ਝੂਟੇ ਮਾਟੇ ਲੱਗ ਲੈਂਦੇ ਇੱਕ ਰੀਲ। ਲੈ ਇੱਥੇ ਟੈਂਟ ਜਿਹੇ ਲਾਣ ਲੱਗੇ, ਸੀਖਾਂ ਜਿਹੀਆਂ ਗੱਡਤੀਆਂ ਇੱਧਰ। ਉਹ ਚੜ੍ਹੇ ਉੱਤੇ ਲੱਗਾ ਲਾਉਣ ਦੇ ਹੋਰ।
ਚਲੋ ਯਾਰ, ਅੱਜ ਨਾ ਕਿੰਨੇ ਦਿਨਾਂ ਬਾਅਦ ਵਧੀਆ ਜਿਹੀ ਧੁੱਪ ਨਿਕਲੀ ਗੁਰੂ। ਵੈਸੇ ਮਾਘੀ ਵਾਲੇ ਦਿਨ ਵੀ ਨਿਕਲੀ ਸੀ, ਪਰ ਮਾਘੀ ਵਾਲੇ ਦਿਨ ਨਾ ਮੈਂ ਆਇਆ ਨਹੀਂ ਸੀ ਗੁਰਦੁਆਰੇ, ਕਿਉਂਕਿ ਐਤਵਾਰ ਸੀ। ਐਤਵਾਰ ਨੂੰ ਮੈਂ ਨਹੀਂ ਆਉਂਦਾ। <laughs> ਇਹ ਮੇਰਾ ਆਪ ਦਾ ਲੌਜਿਕ ਲਾਇਆ ਹੋਇਆ ਮੈਂ, ਪਤਾ ਨਹੀਂ ਕਿਹੜਾ, ਪਰ ਐਤਵਾਰ ਨਹੀਂ ਮੈਂ ਆਉਂਦਾ। ਤੇ ਅੱਜ ਵਧੀਆ ਯਾਰ, ਮੈਂ ਬੈਠੂੰਗਾ ਅੱਜ ਅੱਧਾ ਪੌਣਾ ਘੰਟਾ ਆਰਾਮ ਨਾਲ ਇੱਥੇ। ਵੈਸੇ ਘਰੇ ਕੀ ਕਰ ਲੈਣਾ ਹੈ ਨਾ, ਘਰੇ ਉਹੀ ਜਾ ਕੇ ਰੀਲਾਂ ਹੀ ਵੇਖਣੀਆਂ। ਵੈਸੇ ਥੋੜ੍ਹੀ ਦੇਰ ਬੈਠਾਂਗੇ ਆਰਾਮ ਨਾਲ, ਧੁੱਪ ਸੇਕਾਂਗੇ, ਨਾਲੇ ਵਧੀਆ ਵਾਹਿਗੁਰੂ ਵਾਹਿਗੁਰੂ ਕਰਾਂਗੇ। ਬਾਕੀ ਯਾਰ ਮੈਂ ਵੇਖਿਆ ਲਾਇਆ ਸਭ ਕੁਛ, ਤਿਆਰੀ ਵਾਹਵਾ ਚੱਲਣ ਦੀ ਹੁਣ, ਜਿਵੇਂ ਬਾਹਰ ਟੈਂਟ ਜਿਹੇ ਵੀ ਲੱਗਣੇ ਸ਼ੁਰੂ ਹੋ ਗਏ ਆ, ਪੰਘੂੜੇ ਵਾਲੇ ਵੀ ਆ ਗਏ ਆ, ਹੈ ਨਾ। ਬਸ ਹੋਰ ਇੱਕ ਦੋ ਦਿਨ 'ਚ ਤਾਂ ਪੂਰੀ ਤਿਆਰੀ ਖਤਮ ਹੋ ਹੀ ਜਾਣੀ ਆ, ਪੂਰਾ ਪੰਘੂੜੇ ਭੰਗੂੜੇ ਲੱਗ ਜਾਣੇ ਇੱਕ ਵਾਰੀ, ਬੜਾ ਵਧੀਆ ਮਾਹੌਲ ਜਿਹਾ ਬਣ ਜਾਣਾ, ਹੈ ਨਾ। ਬੜੀ ਰੌਣਕ ਹੋਇਆ ਕਰਨੀ ਇੱਥੇ ਹੁਣ ਅਗਲੇ 15-20 ਦਿਨ ਤੱਕ। ਹੁਣ ਨਾ ਮੈਂ ਮੱਥਾ ਟੇਕ ਕੇ ਆ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤਿਆਰੀਆਂ ਵਗੈਰਾ ਤਾਂ ਬੜਾ ਜ਼ੋਰਾਂ ਸ਼ੋਰਾਂ ਚੱਲ ਰਹੀਆਂ, ਸਾਰੇ ਕਿਤੇ ਪੱਥਰ ਪੁੱਥਰ ਤੋੜ ਕੇ ਨਵਾਂ ਬਣਾਉਣ ਦੀ ਤਿਆਰੀਆਂ ਚੱਲ ਰਹੀਆਂ ਸਾਰੇ ਕਿਤੇ, ਹੈ ਨਾ। ਬੜਾ ਕੁਝ ਹੋਣ ਡਿਆ ਵਾ। ਬਾਕੀ ਚਲੋ ਆਪਾਂ ਚੱਲਦੇ ਹਾਂ ਘਰੇ। ਹਾਲੇ ਤਾਂ ਧੁੱਪ ਹੈਗੀ ਆ ਕਾਫੀ, ਪਰ ਮੈਂ ਚਲੋ ਕੋਈ ਨਹੀਂ, ਥੋੜ੍ਹੀ ਦੇਰ ਜਾ ਕੇ ਨਾ ਫੋਨ ਵੀ ਚਾਰਜ ਲਾਉਣਾ ਪੈਣਾ, ਕਿਉਂਕਿ ਸਵੇਰੇ ਸਵੇਰ ਦੇ ਨਾ ਕਾਫੀ ਸਾਰੀਆਂ ਫੋਟੋਆਂ ਖਿੱਚ ਲਈਆਂ ਨੇ ਅੱਜ, ਤੇ ਉਹ ਕਾਫੀ ਜ਼ਿਆਦਾ ਹੀ ਡਾਊਨ ਹੋ ਚੁੱਕਾ ਵਾ। ਤੇ ਮੈਂ ਜਾ ਕੇ ਫਿਰ ਫਟਾਫਟ ਫੋਨ ਚਾਰਜ ਕਰ ਲੈਂਦੇ, ਬਾਅਦ ਵਿੱਚ ਵਲੌਗ ਵੀ ਐਡਿਟ ਵਗੈਰਾ ਕਰਨੇ ਕੱਲ੍ਹ ਵਾਲੇ, ਵਾਹਵਾ ਕੰਮ ਹੈ। ਤਾਂ ਚਲੋ ਯਾਰ, ਆ ਗਿਆ ਹੁਣ ਮੈਂ ਘਰੇ, ਠੀਕ ਹੈ। ਤੇ ਆਪਾਂ ਲਾਉਣ ਲੱਗੇ ਫੋਨ ਚਾਰਜ, ਇੱਕ ਹੱਥੇ ਆਪਾਂ ਫੋਨ ਚਾਰਜ ਲਾ ਲੈਣਾ, ਨਾਲ ਹੀ ਇੱਥੇ ਬੈਠ ਕੇ ਮੂਵੀ ਵਗੈਰਾ ਵੇਖੀ ਜਾਣੀ ਆ। ਬਸ ਆਪਣਾ ਸੈੱਟ ਹੈ ਕੰਮ ਆਪੇ। ਉਹ ਕਿੱਧਰ ਗਿਆ ਪਰ ਬਾਕੀ ਚਲੋ ਯਾਰ, ਹੁਣ ਆਪਾਂ ਆ ਕੇ ਬਹਿ ਗਏ ਕੰਬਲ ਦੇ ਵਿੱਚ ਤੇ ਬਾਈ ਆਪਣਾ ਪੂਰੇ ਸਾਰੇ ਅੱਜ ਦੇ ਜਿੰਨੇ ਵੀ ਕੰਮ ਹੀ ਕਰ ਲਏ ਆ। ਵਲੌਗ ਅਪਲੋਡ ਕਰਦਾ ਥੋੜ੍ਹਾ ਟਾਈਮ ਲੱਗ ਗਿਆ, ਕਿਉਂਕਿ ਨੈੱਟ ਦੀ ਸਪੀਡ ਬਾਬੇ ਕਿੰਨੀ ਸਲੋ ਆ ਮੇਰੇ ਘਰੇ, ਮੈਨੂੰ ਆਪ ਨਹੀਂ ਸਮਝ ਆਉਂਦੀ ਯਾਰ, ਪਤਾ ਨਹੀਂ ਕੀ ਚੱਕਰ ਹੈ। 5G ਜਿੰਨੇ ਚਿਰ ਔਨ ਨਾ ਕਰੀਏ, ਉਨੇ ਚਿਰ ਤੱਕ ਤਾਂ ਕੁਝ ਹੁੰਦਾ ਹੀ ਨਹੀਂ ਨਾ ਮੇਰਾ। ਫਿਰ ਮੈਂ ਹੁਣ ਅਪਲੋਡ ਕਰਕੇ ਬੈਠਾ ਬਸ, ਤੇ ਬਸ ਬਹਿੰਦੇ ਹਾਂ, ਬਸ ਅੱਜ ਦੇ ਕੰਮ ਪੂਰੇ ਆ, ਵਲੌਗ ਵੀ ਖਤਮ ਕਰਨ ਲੱਗੇ ਹਾਂ, ਰੋਟੀ ਰੂਟੀ ਖਾਵਾਂਗੇ। ਬਾਏ।